Umranangal ਨੂੰ High court ਦੇ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਆ। ਦੱਸ ਦਈਏ ਕਿ IG Umranangal ਨੂੰ ਗੋਲੀकांਡ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ। ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀकांਡ ਮਾਮਲੇ ਦੇ ਵਿੱਚ IG Umranangal suspend ਚੱਲ ਰਹੇ ਸੀ ਤੇ ਇਸ ਮਾਮਲੇ ਦੇ ਵਿੱਚ High court ਦੇ ਵਿੱਚ ਹੁਣ ਸੁਣਵਾਈ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਦੱਸ ਦਈਏ ਕਿ ਉਹਨਾਂ ਨੂੰ High court ਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਆ ਤੇ ਪੰਦਰਾਂ ਦਿਨਾਂ ਦੇ ਵਿੱਚ IG Paramraj Singh Umranangal ਨੂੰ ਬਹਾਲ ਕਰਨ ਦੇ ਹੁਕਮ ਆ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਜਿਹੜੀ ਇੱਕ ਪਟੀਸ਼ਨ ਪਾਈ ਗਈ ਸੀ, ਉਸ ਨੂੰ ਲੈ ਕੇ ਹੁਣ High court ਦੇ ਵੱਲੋਂ IG Umranangal ਨੂੰ ਵੱਡੀ ਰਾਹਤ ਦਿੱਤੀ ਗਈ ਆ। ਤੇ ਇਸ ਮਾਮਲੇ ਦੇ ਉੱਪਰ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਸਾਡੇ ਪੱਤਰਕਾਰ ਜੋ ਗਗਨ ਸ਼ੁਕਲਾ ਜੁੜ ਚੁੱਕੇ ਨੇ। ਜੀ ਗਗਨ, ਕੀ ਜਾਣਕਾਰੀ ਹੈ?
ਔਰ ਬਿਲਕੁਲ ਦੇਖਿਆ ਜਾਵੇ ਤਾਂ ਅੱਜ ਦੀ ਸਭ ਤੋਂ ਵੱਡੀ ਖਬਰ ਕਹੀ ਜਾ ਸਕਦੀ ਹੈ। IG ਦੇਖਿਆ ਜਾਵੇ Umranangal ਨੂੰ High court ਵੱਲੋਂ ਵੱਡੀ ਰਾਹਤ ਹੈ, ਉਹਨਾਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਹੈ। ਸਭ ਤੋਂ ਵੱਡੀ ਖਬਰ ਅੱਜ ਦੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਬੇਅਦਬੀ ਮਾਮਲੇ ਦੇ ਵਿੱਚ ਕਾਫੀ ਦੇਰ ਤੋਂ IG Umranangal suspend ਚੱਲ ਰਹੇ ਸੀ, ਪਰ ਉਸ ਤੋਂ ਬਾਅਦ ਹੁਣ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ ਹਰਿਆਣਾ High court ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਦੇ ਚੱਲਦੇ ਹੋਏ ਉਹਨਾਂ ਨੂੰ ਤੁਰੰਤ ਬਹਾਲ ਕਰ ਦਿੱਤਾ ਗਿਆ।
ਜੀ।
ਹਾਲਾਂਕਿ ਪਿਛਲੀ ਸਰਕਾਰ ਵੱਲੋਂ ਬੇਅਦਬੀ ਕੇਸ ਦੇ ਵਿੱਚ ਦੇਖੋ ਉਹਨਾਂ ਨੂੰ ਪੰਜ ਸਾਲ ਲਈ ਸਸਪੈਂਡ ਕੀਤਾ ਗਿਆ ਸੀ, ਪਰ ਕਾਇਦਾ ਕਾਨੂੰਨ ਕੀ ਕਹਿੰਦਾ ਕਿ ਇੱਕ ਆਈਪੀਐਸ ਅਫਸਰ ਨੂੰ ਤੁਸੀਂ ਕਿੰਨੀ ਦੇਰ ਤੱਕ ਸਸਪੈਂਡ ਕਰ ਸਕਦੇ ਹੋ?
ਜੀ।
ਤਾਂ ਹੁਣ ਬਹੁਤ ਸਾਰੇ ਕੁਐਸਚਨ ਮਾਰਕ, ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਨੇ। ਵੱਡੀ ਰਾਹਤ ਜਿਹੜੀ ਹੈ ਉਹ IG Umranangal ਨੂੰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਹੋਏ ਇਹ ਅੱਜ ਦੀ ਸਭ ਤੋਂ ਵੱਡੀ ਖਬਰ ਹੈ। ਜੀ
ਜੀ ਗਗਨ, ਜਿਸ ਤਰੀਕੇ ਕਾਨੂੰਨ ਦੀ ਗੱਲ ਕਰੀਏ ਤਾਂ ਨੱਬੇ ਦਿਨਾਂ ਤੋਂ ਵੱਧ ਜਿਹੜਾ ਕਿਸੇ ਵੀ ਆਈਪੀਐਸ ਅਧਿਕਾਰੀ ਨੂੰ ਸਸਪੈਂਡ ਨਹੀਂ ਰੱਖਿਆ ਜਾ ਸਕਦਾ ਤੇ IG Umranangal ਨੇ ਜੋ ਇਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ ਫਰਵਰੀ ਮਹੀਨੇ ਦੇ ਵਿੱਚ, ਤਾਂ ਹੁਣ ਇੱਕ ਵੱਡੀ ਰਾਹਤ ਜ਼ਰੂਰ ਕਹਿ ਸਕਦੇ ਹਾਂ ਕਿ High court ਦੇ ਵੱਲੋਂ ਦਿੱਤੀ ਗਈ ਆ।
ਜੀ।
ਤਾਂ ਇਸ ਮਾਮਲੇ ਨੂੰ ਲੈ ਕੇ IG ਦੇ ਵੱਲੋਂ ਕੋਈ ਬਿਆਨ ਸਾਹਮਣੇ ਆਇਆ ਹੁਣ ਤੱਕ ਜਾਂ ਕੋਈ ਜੋ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਕੋਈ ਬਿਆਨ ਆਇਆ ਹੋਵੇ?
ਦੇਖੋ, ਸਭ ਤੋਂ ਵੱਡਾ ਜੇ ਮੈਂ ਗੱਲਬਾਤ ਕਰਾਂ, ਕਿਉਂਕਿ ਬੇਅਦਬੀ ਕੇਸ ਪੰਜਾਬ ਦੀ ਸਿਆਸਤ ਕਈ ਸਾਲਾਂ ਤੋਂ ਇਸ ਕੇਸ ਦੇ ਇਰਦ ਗਿਰਦ ਘੁੰਮਦੀ ਨਜ਼ਰ ਆ ਰਹੀ ਹੈ।
ਜੀ ਜੀ
ਬੇਅਦਬੀ ਜਿਹੜੀ ਬਹਿਬਲ ਕਲਾਂ ਕੋਟਕਪੂਰਾ ਗੋਲੀकांड ਦੇ ਵਿੱਚ ਦਾ ਅਸਰ ਜ਼ਿਕਰ ਲਗਾਤਾਰ ਹੈ। ਦੇਖ ਕੇ ਦੇਖਿਆ ਜਾਵੇ ਤਾਂ ਤਮਾਮ ਪਾਰਟੀਆਂ ਦੀਆਂ ਇਸ ਤੇ ਸਿਆਸਤ ਕਰਦੀਆਂ ਨਜ਼ਰ ਆ
ਜੀ
ਉਹ ਸਰਕਾਰੀ ਅਧਿਕਾਰੀਆਂ ਨੂੰ, ਆਈਪੀਐਸ ਅਫਸਰਾਂ ਨੂੰ, IG Umranangal ਤੱਕ ਲੱਗਿਆ, ਜਿਸ ਦੇ ਚੱਲਦੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹਾਲਾਂਕਿ ਕਾਇਦਾ ਕਾਨੂੰਨ ਕਹਿੰਦਾ ਹੈ ਵੀ ਕਿਸੇ ਵੀ ਆਈਪੀਐਸ ਅਫਸਰ ਨੂੰ ਤੁਸੀਂ ਨੱਬੇ ਦਿਨ ਤੋਂ ਬਾਅਦ ਸਸਪੈਂਡ ਨਹੀਂ ਕਰ ਸਕਦੇ। ਹੁਣ ਜਿਸ ਦੇ ਚੱਲਦੇ ਹੋਏ ਫੌਰੀ ਐਕਸ਼ਨ, ਹਾਲਾਂਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਅਗਰ ਇਹ ਆਉਂਦਾ ਤਾਂ ਹੁਣ ਪੰਦਰਾਂ ਦਿਨ ਦੇ ਵਿੱਚ ਮਾਣਯੋਗ High court ਵੱਲੋਂ ਇਹਨਾਂ ਨੂੰ ਤੁਰੰਤ ਬਹਾਲੀ ਦੇ ਜਿਹੜੇ ਹੁਕਮ ਨੇ ਉਹ ਦੇ ਦਿੱਤੇ ਗਏ ਨੇ।
ਜੀ
ਜੀ।
ਜੀ ਧੰਨਵਾਦ ਜੀ ਗਗਨ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, IG Umranangal ਨੂੰ High court ਦੇ ਵੱਲੋਂ ਇੱਕ ਵੱਡੀ ਰਾਹਤ ਆ ਜਿਹੜੀ ਦਿੱਤੀ ਗਿਆ। ਦੱਸ ਦਈਏ ਕਿ ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀकांਡ ਮਾਮਲੇ ਦੇ ਵਿੱਚ IG Umranangal ਨੂੰ ਸਸਪੈਂਡ ਕੀਤਾ ਗਿਆ ਸੀ। ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਤੇ ਹੁਣ High court ਦੇ ਵੱਲੋਂ ਸੁਣਵਾਈ ਦੌਰਾਨ ਵੱਡਾ ਫੈਸਲਾ ਸੁਣਾਇਆ ਗਿਆ ਕਿ IG Umranangal ਨੂੰ ਬਹਾਲ ਕੀਤਾ ਜਾਏਗਾ। ਬਹਾਲ ਕਰਨ ਦੇ ਹੁਕਮ ਨੇ ਜੋ ਉਹ ਜਾਰੀ ਕਰ ਦਿੱਤੇ ਗਏ ਨੇ ਤੇ ਪੰਦਰਾਂ ਦਿਨਾਂ ਦੇ ਅੰਦਰ IG Paramraj Singh Umranangal ਨੇ ਜਿਹੜੇ ਉਹਨਾਂ ਨੂੰ ਬਹਾਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਇਸ ਦੇ ਵੱਡਾ ਇੱਕ ਮਾਮਲਾ ਹੈ, ਕਿਉਂਕਿ ਅਕਸਰ ਹੀ ਬਹਿਬਲ ਕਲਾਂ ਅਤੇ ਕੋਟਕਪੁਰਾ ਗੋਲੀकांਡ ਮਾਮਲੇ ਦਾ ਜਦੋਂ ਵੀ ਜ਼ਿਕਰ ਹੁੰਦਾ ਤਾਂ ਪਾਰਟੀਆਂ ਦੇ ਵੱਲੋਂ ਵੀ ਬਹੁਤ ਸਾਰੇ ਬਿਆਨ ਆ ਜਿਹੜੇ ਦਿੱਤੇ ਜਾਂਦੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਉੱਥੇ ਹੀ ਜੇਕਰ ਕਾਨੂੰਨ ਮੁਤਾਬਕ ਗੱਲ ਕਰੀਏ ਤਾਂ ਕਿਸੇ ਵੀ ਆਈਪੀਐਸ ਅਧਿਕਾਰੀ ਨੂੰ ਨੱਬੇ ਦਿਨਾਂ ਤੋਂ ਵੱਧ ਸਸਪੈਂਡ ਨਹੀਂ ਰੱਖਿਆ ਜਾ ਸਕਦਾ। ਤਾਂ ਉਸ ਮਾਮਲੇ ਦੀ ਸੁਣਵਾਈ ਕਰਦਿਆਂ ਹਾਈ ਕੋਰਟ ਦੇ ਵੱਲੋਂ IG paramraj singh umranangal ਨੂੰ ਵੱਡੀ ਰਾਹਤ ਦਿੱਤੀ ਗਈ ਹੈ।